ਛੋਟੇ ਸਾਹਿਬਜ਼ਾਦਿਆਂ ਦੀ ਬਹਾਦਰੀ ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਤਬੀਅਤ ਸੇਤ ਮਿਜ਼ਾਜ ਕਿਦਾਂ ਤੁਹਾਡੇ ਸਭ ਵਧੀਆ ਜੇ ਵੀਰੋ ਛੋਟੇ ਸਾਹਿਬਜ਼ਾਦਿਆਂ ਦੀ ਬਹਾਦਰੀ ਜਦੋਂ ਉਹਨਾਂ ਨੂੰ ਵਜ਼ੀਰ ਖਾਂ ਕੇ ਪੇਸ਼ ਕੀਤਾ ਗਿਆ ਤੇ ਉਹਨਾਂ ਨੇ ਕੀ ਕੀ ਬਹਾਦਰੀ ਵਾਲੇ ਜੁਮਲੇ ਬੋਲੇ ਸੋ ਪਹਿਲੇ ਤੇ ਆਪਾਂ ਵੀਡੀਓ ਦੇਖਨੇ ਆ ਫਿਰ ਕਰਾਂਗੇ ਵੀਡੀਓ ਤੇ ਗੱਲਬਾਤ ਗੋ ਹਾਂ ਸਾਹਿਬ ਜੋ ਕਰਨਾ ਹੈ ਉਹ ਸੋਚ ਲਿਆ ਹੂੰ ਤੁਸੀਂ ਵੇਖਣਾ ਜਿਵੇਂ ਤੁਸੀਂ ਚਾਹੁੰਦੇ ਸੀ ਓਵੇਂ ਹੀ ਹੋਵੇਗਾ ਹਮ ਵੱਡਾ ਦਰਵਾਜ਼ਾ ਬੰਦ ਤੇ ਛੋਟਾ ਖੁੱਲਿਆ ਹੈ ਹਮ ਸਿਪਾਹੀ ਬੱਚਿਆਂ ਨੂੰ ਲੈ ਕੇ ਇੱਥੇ ਆ ਰਹੇ ਨੇ ਸਾਡੇ ਸਿਪਾਹੀ ਸਿਰ ਝੁਕਾ ਕੇ ਦਰਬਾਰ ਚਾਉਣਗੇ ਬੱਚੇ ਵੀ ਉਹਨਾਂ ਦੀ ਨਕਲ ਕਰਨਗੇ ਹੰਦ ਦੇ ਪੀੜ ਦੇ ਬੱਚੇ ਸੂਬਾ ਇਸ ਸਰਹੰਦ ਨवाब वजीर खान ਦੇ ਸਾਹਮਣੇ ਆਉਂਦੇ ਸਾਰ ਸਿਰ ਚੁਕਾਉਣਗੇ ਖਾਲਸਾ ਵਾਹ ਹੰਗੁਰਜੀ ਕਿਫਤੇ ਇਹ ਬੱਚਿਆਂ ਨੇ ਕੀ ਕਿਹਾ ਉਹ ਇੱਥੇ ਆ ਕੇ ਤਾਂ ਹਰ ਕੋਈ ਸलाम ਕਰਦਾ ਹੈ ਬਾਈ ਬੱਚਿਆਂ ਕੋਲੋਂ ਬੜੀ ਵੱਡੀ ਭੱਟੀ ਭੁੱਲ ਹੋਈ ਆ ਇਹ ਸਰਹੰਦ ਦੇ ਨਵਾਬ ਵਜ਼ੀਰ ਖਾਨ ਦਾ ਦਰਬਾਰ ਹੈ ਇੱਥੇ ਕੋਈ ਵੀ ਬੰਦਾ ਆ ਕੇ ਕਿਸੇ ਵੀ ਗੁਰੂ ਦੀ ਫਤਿਹ ਨਹੀਂ ਬੁਲਾ ਸਕਦਾ ਚਲੋ ਬੱਚਿਓ ਨਵਾਬ ਸਾਹਿਬ ਕੋਲੋਂ ਮਾਫੀ ਮੰਗੋ ਤੇ ਆਦਵਨਾਰ ਸਿਰ ਚੁਕਾ ਕੇ ਸਲਾਮ ਕਰੋ ਅਸੀਂ ਵਾਹਿਗੁਰੂ ਵਿੱਚ ਯਕੀਨ ਰੱਖਦੇ ਹਾਂ ਉਸੇ ਪਰਮਾਤਮਾ ਅੱਗੇ ਝੁਕਦੇ ਹਾਂ ਜੋ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵੱਸਦਾ ਹੈ ਉਸ ਤੋਂ ਬਿਨਾਂ ਸੀ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ ਇਹ ਕਾਫਰਾਂ ਦੀ ਬੋਲੀ ਹੈ ਕਾਫਰ ਉਹ ਜਿਹੜਾ ਤਲਵਾਰ ਦੀ ਲੋਗ ਤੇ ਆਪਣਾ ਧਰਮ ਕਿਸੇ ਤੇ ਥੋਪੇ ਕਾਫਿਰ ਉਹ ਜਿਹੜਾ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰੇ ਜੋ ਈਮਾਨ ਦਾ ਪੱਕਾ ਉਹੀ ਸੱਚਾ ਮੁਸਲਮਾਨ ਜਿਹਦੇ ਦਿਲ ਵਿੱਚ ਦਗਾ ਉਹ ਕਾਫਿਰ ਬੇਈਮਾਨ ਚੰਗੇ ਲਫ਼ਜ਼ਾਂ ਵਿੱਚ ਸਾਨੂੰ ਬੇਈਮਾਨ ਕਹਿ ਰਹੇ ਹੋ ਕੌਣ ਸਾਨੂੰ ਸਾਡੇ ਧਰਮ ਦੀ ਸਿੱਖਿਆ ਦੇਉਗੇ ਸਾਨੂੰ ਤਾਂ ਆਪਣੇ ਸਿੱਖ ਧਰਮ ਦਾ ਪਤਾ ਹੈ ਕਾਜ਼ੀ ਸਾਹਿਬ ਸਾਡਾ ਧਰਮ ਕਿਸੇ ਨੂੰ ਗੁਲਾਮ ਨਹੀਂ ਬਣਾਉਂਦਾ ਸਾਡੇ ਗੁਰੂ ਪਿਤਾ ਜੀ ਨੇ ਸਾਨੂੰ ਇਹੀ ਸਿਖਾਇਆ ਬਚੋ ਤੁਹਾਡੇ ਗੁਰੂ ਪਿਤਾ ਨੂੰ ਗ੍ਰਫਤਾਰ ਕਰਨ ਲਈ ਮੇਰੇ ਸਪਾਈ ਚਾਰੋਂ ਦਿਸ਼ਾਵਾਂ ਵਿੱਚ ਫੈਲ ਚੁਕੇ ਨੇ ਜਿਵੇਂ ਰੋਸ਼ਨੀ ਨੂੰ ਕੋਈ ਕੈਦ ਨਹੀਂ ਕਰ ਸਕਦਾ ਉਦਾ ਹੀ ਗੁਰੂ ਪਿਤਾ ਨੂੰ ਫੜਨ ਵਾਲਾ ਸੂਰਮਾ ਹਲੇ ਜੰਮਿਆ ਨਹੀਂ ਉਹ ਚਮਕਿਆ ਉਹਨਾਂ ਦੇ ਚਿਹਰੇ ਤੇ ਕਿ ਲੋਕੀ ਵੇਖ ਕੇ ਆਪਣੀ ਮਜ਼ੀ ਨਾਲ ਚੁੱਕ ਕੇ ਸਲਾਮ ਕਰ ਦੇਣੇ ਜੇਕਰ ਤੁਹਾਡਾ ਵੀ ਕਦੇ ਉਹਨਾਂ ਨਾਲ ਸਾਹਮਣਾ ਹੋ ਗਿਆ ਝੁਕ ਜਾਏਗਾ ਕੀ ਹੋਇਆ ਖਾਨ ਸਾਹਿਬ ਗੁਰੂ ਪਿਤਾ ਦੇ ਦਰਸ਼ਨ ਹੋਏ ਲੱਗਦੇ ਨੇ ਬੱਚਿਓ ਹੁਣ ਤੁਸੀਂ ਸਾਡੇ ਕੋਲ ਰਹੋ ਮੈਂ ਵਾਦਾ ਕਰਦਾ ਹਾਂ ਕਿ ਤੁਹਾਡੀ ਹਰ ਜ਼ਰੂਰਤ ਪੂਰੀ ਕੀਤੀ ਜਾਵੇਗੀ ਵੈਸੇ ਵੀ ਹੁਣ ਤੁਸੀਂ ਜਾਓਗੇ ਕਿੱਥੇ ਸ਼ਾਇਦ ਤੁਹਾਨੂੰ ਪਤਾ ਨਹੀਂ ਅਨੰਦਪੁਰ ਉਜੜ ਚੁੱਕਿਆ ਹੈ ਤੁਹਾਡੇ ਗੁਰੂ ਪਿਤਾ ਨੂੰ ਅਸੀਂ ਫੜ ਲੈਣਾ ਹੈ ਤੁਹਾਡੇ ਦੋਨੋਂ ਵੱਡੇ ਭਰਾ ਅਜੀਤ ਤੇ ਜੁਜਾਰ ਚਮਕੌਰ ਦੀ ਲੜਾਈ 'ਚ ਮਰ ਜਾ ਚੁੱਕੇ ਨੇ ਤੁਹਾਡਾ ਕੀ ਯਕੀਨ ਕਰਨਾ ਤੁਹਾਡੀ ਤਾਂ ਨੀਅਤ ਹੀ ਠੀਕ ਨਹੀਂ ਹੈ ਖਾਨ ਸਾਹਿਬ ਬਿਨਾ ਕਿਸੇ ਜੁਰਮ ਸਾਨੂੰ ਬੋਜ ਵਿੱਚ ਕੈਦ ਕੀਤਾ ਹੋਇਆ ਖਾਨ ਸਾਹਿਬ ਠੀਕ ਕਹਿ ਰਹੇ ਨੇ ਬੱਚਿਓ ਇਹਨਾਂ ਦਾ ਧਰਮ ਕਬੂਲ ਕਰੋ ਨਹੀਂ ਤਾਂ ਆਪਣੇ ਭਰਾਵਾਂ ਦੀ ਤਰ੍ਹਾਂ ਮਾਰੇ ਜਾਓਗੇ ਸਾਡੇ ਧਰਮ ਨੇ ਸਾਨੂੰ ਮਰਨਾ ਪਹਿਲਾਂ ਸਿਖਾਇਆ ਹੈ ਇਸ ਲਈ ਸਾਨੂੰ ਮੌਤ ਦੇ ਡਰਾਵੇ ਨਾ ਦਿਓ ਬੱਚਿਓ ਮੌਤ ਦੀ ਨਹੀਂ ਜ਼ਿੰਦਗੀ ਦੀ ਗੱਲ ਕਰੋ ਤੁਸੀਂ ਜੋ ਚਾਹੋਗੇ ਉਹੀ ਮਿਲੇਗਾ ਰਹਿਣ ਲਈ ਐਸ਼ੋ ਆਰਾਮ ਤੇ ਮਹਿਲ ਰਾਜਕੁਮਾਰਾਂ ਦੀ ਤਰ੍ਹਾਂ ਹਟ ਬਾਟ ਜੇਕਰ ਮੈਂ ਕੁਝ ਭੁੱਲ ਗਿਆ ਹੋਵਾਂ ਤਾਂ ਤੁਸੀਂ ਮੈਨੂੰ ਯਾਦ ਕਰਵਾ ਦੇਣਾ ਹੈ ਯਾਦ ਦਿਲਾਉਂਦਾ ਉਹ ਯਾਦ ਦਿਲਾਉਣਾ ਜਿਹੜਾ ਮੇਰੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਉਹਨਾਂ ਕਸ਼ਮੀਰੀ ਪੰਡਤਾਂ ਨੂੰ ਜਿਨ੍ਹਾਂ ਨੂੰ ਉਹਨਾਂ ਦੇ ਧਰਮ ਪਰਿਵਰਤਨ ਲਈ ਮਜਬੂਰ ਕੀਤਾ ਜਾ ਰਿਹਾ ਸੀ ਦਾਦਾ ਜੀ ਨੇ ਕਿਹਾ ਸੀ ਉਹਨਾਂ ਜ਼ਾਲਮਾਂ ਨੂੰ ਕਹੋ ਪਹਿਲਾਂ ਗੁਰੂ ਦਾ ਧਰਮ ਬਦਲੋ ਜੇਕਰ ਗੁਰੂ ਨੇ ਧਰਮ ਬਦਲਿਆ ਤਾਂ ਤੁਸੀਂ ਸਭ ਵੀ ਖੁਸ਼ੀ-ਖੁਸ਼ੀ ਧਰਮ ਬਦਲ ਲਓਗੇ ਹਾਂ ਹਾਂ ਯਾਦ ਹੈ ਤਬੇਰ ਜਿਨ੍ਹਾਂ ਦੇ ਦਾਦਾ ਜੀ ਨੇ ਕਿਸੇ ਦਾ ਧਰਮ ਬਚਾਉਣ ਲਈ ਆਪਣਾ ਸੀਸ ਦੇ ਦਿੱਤਾ ਤੁਸੀਂ ਉਹਨਾਂ ਦੇ ਪੋਤਿਆਂ ਨੂੰ ਆਪਣਾ ਧਰਮ ਕਬੂਲ ਕਰਨ ਲਈ ਕਹਿ ਰਹੇ ਹੋ ਸੋਚ ਚਲੋ ਕੀ ਤਿੰਨ ਕੋਈ ਗਲਤੀ ਤਾਂ ਨਹੀਂ ਕਰ ਰਹੇ ਉਸੇ ਦੀ ਵਿਧਵਾ ਮਤਲਬ ਤੁਹਾਡੀ ਦਾਦੀ ਹਾਲੇ ਜ਼ਿੰਦਾ ਹੈ ਹੁਣ ਕੀ ਕਰਨਾ ਹੈ ਜਾਓ ਉਸ ਨਾਲ ਜਾ ਕੇ ਸਲਾਹ ਕਰੋ ਕੱਲ ਤੱਕ ਦੀ ਮੌਲਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਇਹ ਤਾਂ ਵੱਡਿਆ ਵੱਡਿਆ ਨੂੰ ਚੁੱਪ ਕਰਾ ਦਿੰਦੇ ਨੇ ਵੀਰੋ ਸਲਾਮ ਪੇਸ਼ ਕਰਨਾ ਮੈਂ ਛੋਟੇ ਸਾਹਿਬਜ਼ਾਦਿਆਂ ਦੀ ਬਹਾਦਰੀ ਨੂੰ ਕਿ ਜਿਨ੍ਹਾਂ ਨੇ ਵਜ਼ੀਰ ਖਾਨ ਅੱਗੇ ਨਾ ਸਿਰ ਝੁਕਾਇਆ ਬਲਕਿ ਸੀਨਾ ਚੌੜਾ ਕਰਕੇ ਅੰਦਰ ਗਏ ਜਾ ਕੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਵਜ਼ੀਰ ਖਾਨ ਨੇ ਬਿਲਕੁਲ ਸਾਹਬਜ਼ਾਦੇ ਨੇ ਸਹੀ ਗੱਲ ਕੀਤੀ ਕਿ ਧਰਮ ਜਿਹੜਾ ਹੈ ਉਹ ਤਲਵਾਰ ਦੀ ਨੋਕ ਤੇ ਮਨਾਣ ਵਾਲੇ ਕਾਫਰ ਨੇ ਵੈਸੇ ਵੀ ਜਿਹੜਾ ਸਾਡਾ ਮਜ਼ਮਦੀਨ ਇਸਲਾਮ ਹੈ ਉਹ ਕਲਮ ਦੇ ਜ਼ਰੀਏ ਫੈਲਿਆ ਨਾ ਕਿ ਤਲਵਾਰ ਦੇ ਜ਼ੋਰ ਤੇ ਫੈਲਿਆ ਉਹਨਾਂ ਸਾਹਬਜ਼ਾਦਿਆਂ ਬਹੁਤ ਵਧੀਆ ਗੱਲ ਕੀਤੀ 27 ਦਸੰਬਰ ਜਿਵੇਂ ਕਿ ਉਹਨਾਂ ਦੀ ਸ਼ਹੀਦੀ ਦਾ ਦਿਨ ਹੈ ਤੇ ਜਿਵੇਂ ਕਿ ਵਜ਼ੀਰ ਖਾਨ ਨੇ ਜ਼ੁਲਮ ਕੀਤੇ ਸਤਮ ਕੀਤੇ ਸਾਹਬਜ਼ਾਦਿਆਂ ਤੇ ਉਹਨਾਂ ਦੀ ਦਾਦੀ ਤੇ ਮੈਨਾਂ ਬਹੁਤ ਹੀ ਬੁਰਾ ਕੀਤਾ ਹਾਲਾਂਕਿ ਇਹ ਦਸੰਬਰ ਦਾ ਮਹੀਨਾ ਸਰਦੀ ਦਾ ਮਹੀਨਾ ਹੈ ਤੇ ਉਸ ਟਾਈਮ ਤੇ ਛੋਟੇ ਮਾਸੂਮ ਬੱਚਿਆਂ ਨਾਲ ਜਿਹੜਾ ਜ਼ੁਲਮ ਕੀਤਾ ਉਹ ਬਹੁਤ ਗਲਤ ਕੀਤਾ ਬਾਕੀ ਏਸੀਆਈ ਦੀ ਵੀਡੀਓ ਵੀਡੀਓ ਤੁਹਾਨੂੰ ਕਿਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਆਪਣੀ رائے ਦਾ اظہار ਜ਼ਰੂਰ ਕਰਿਓ ਜੇ ਆਪਣਾ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਇਜਾਜ਼ਤ ਚਾਹੁੰਦੇ ਆ ਰੱਬ ਰੱਖ